ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਬਈ ਅੱਜ ਗੱਲ ਕਰਦੇ ਆ ਵੀ ਰਾਤ ਜਿਹੜਾ ਜਲੰਧਰ ਮੀਂਹ ਪਿਆ ਭਾਈ, ਬਈ ਪੁੱਛੋ ਹੀ ਨਾ, ਹੈ ਨਾ? ਵੀ ਇੰਝ ਸੀ ਜਿਵੇਂ ਕੋਈ ਪਾਣੀ ਨੀਚੇ ਉਡੇਲ ਰਿਹਾ ਵੀ, ਜਾਣੀ ਕਿ ਨੀਚੇ ਪਾਣੀ ਸਾਰੇ ਦਾ ਸਾਰਾ ਸੁੱਟਿਆ। ਕਈ ਵਾਰੀ ਬਾਲਟੀ ਤੋਂ ਪਾਣੀ ਸੁੱਟ ਦਿੰਦੇ ਆ ਨਾ ਗਿਰਾ ਕੇ, ਇੱਦਾਂ ਡਿੱਗਦਾ ਸੀ ਪਾਣੀ। ਅਤੇ ਪਾਣੀਓ ਪਾਣੀ ਹੋਇਆ ਹੋਣਾ ਜਲੰਧਰ, ਕਿਉਂਕਿ ਰਾਤ ਦੇ 1 ਵਜੇ, 12:45 ਸ਼ੁਰੂ ਹੋਇਆ ਮੀਂਹ। ਕੋਈ ਇੰਨੇ ਭਾਰੀ ਮੀਂਹ 'ਚ ਬਾਹਰ ਵੀ ਨਹੀਂ ਜਾਂਦਾ, ਅਤੇ ਪਰ ਸਾਰੇ ਕੋਈ ਕਦੀ ਵਾਸ਼ਰੂਮ ਉੱਠਿਆ ਗਿਆ ਤਾਂ ਕਿੱਦਾਂ ਵੀ ਸਭ ਨੇ ਵੇਖਿਆ, ਪਰ ਉਹ ਤੋਂ ਸੁੱਤਿਆ ਕੋਈ ਵੀ ਨਹੀਂ, ਕਿਉਂਕਿ ਇੰਨੀ ਜ਼ੋਰ ਦੀ ਮੀਂਹ ਪੈਂਦਾ ਪਿਆ ਸੀ, ਡਰ ਗਏ ਸੀ ਆਪਾਂ। ਆਪਣੇ ਘਰਾਂ ਦਾ ਵੀ ਖਦਸ਼ਾ ਪੈਦਾ ਹੋ ਜਾਂਦਾ, ਆਪਣੇ ਕੀ ਨਾ ਡੈਮ ਟੁੱਟਣ ਦਾ ਵੀ, ਕਈ ਦਰਿਆ ਦਾ ਬੰਨ੍ਹ ਕੋਈ ਟੁੱਟ ਨਾ ਜਾਵੇ, ਕੋਈ ਪਾਣੀ ਇੱਧਰ ਸਾਡੇ ਵੱਲ ਨਾ ਆ ਜਾਵੇ। ਇਹ ਤਾਂ ਡਰ ਦਾ ਮਾਹੌਲ ਅਤੇ ਸਹਿਮ ਦਾ ਮਾਹੌਲ ਸੀਗਾ ਸਾਰਿਆਂ ਦੇ ਵਿੱਚ। ਕਿਤੇ ਬਿਜਲੀ ਚਮਕ ਰਹੀ ਸੀ, ਇੰਨਾ ਕੜਕ ਰਿਹਾ ਸੀਗਾ, ਅਤੇ ਮੈਨੂੰ ਪਤਾ ਲੱਗਾ ਉੱਧਰ ਦਾਨਸ਼ਮੰਦਾਂ ਵਾਲੀ ਸਾਈਡ ਕੋਈ ਸ਼ੋਪ 'ਤੇ ਗਿਰੀ ਹੈ, ਉਹ ਸੜ ਗਈ ਸੀ। ਇਸ ਮਾਹੌਲ ਦੇ ਵਿੱਚ ਜੀਣਾ ਕਿੰਨਾ ਔਖਾ, ਕਿੰਨਾ ਔਖਾ ਆ ਇਹਨਾਂ ਸਭ ਸੰਤਾਪਾਂ ਨੂੰ ਸਹਿਣਾ। ਪੰਜਾਬ ਦੇ ਉੱਤੇ ਪਤਾ ਨਹੀਂ ਕਿਹੜੀ ਕੁਦਰਤੀ ਕਰੋਪੀ ਆ ਗਈ। ਵੈਸੇ ਹਿਮਾਚਲ 'ਚ ਵੀ, ਔਰ ਹਿਮਾਚਲ ਵੀ ਕਦੀ ਪੰਜਾਬ ਦਾ ਹੀ ਪਾਰਟ ਹੁੰਦਾ ਸੀ। ਦੋਨਾਂ ਸਟੇਟਸ ਦੇ ਵਿੱਚ ਇੰਨੀ ਤਬਾਹੀ, ਜੰਮੂ ਕਸ਼ਮੀਰ ਵੀ ਹੈ, ਬਾਕੀ ਸਟੇਟ ਵੀ ਹੈ, ਇੱਦਾਂ ਬਾਰਿਸ਼ ਹੁੰਦੀ ਹੈ, ਪਰ ਜਿੰਨੀ ਕੁ ਹੁੰਦੀ ਹੈ ਹਲਕੀ ਮੋਟੀ ਬਾਰਿਸ਼ ਹੁੰਦੀ ਹੈ, ਜਾਂ ਇੱਦਾਂ ਦੀ ਬਾਰਿਸ਼ ਨੂੰ ਕੰਟਰੋਲ ਕਰਨਾ ਵੀ ਸੌਖਾ ਹੈ। ਪਰ ਪਤਾ ਨਹੀਂ ਕਿਹਦੀ ਨਜ਼ਰ ਲੱਗੀ ਇਸ ਸੋਹਣੇ ਪੰਜਾਬ ਨੂੰ। ਹੱਸਦਾ ਵਸਦਾ ਖੁਸ਼ੀਆਂ ਖੇੜਿਆਂ ਵਾਲਾ ਪੰਜਾਬ ਅੱਜ ਪਾਣੀਓ ਪਾਣੀ ਹੋਇਆ। ਪਾਣੀ ਦੇ ਵਿੱਚ ਲੋਕੀ ਚੜ੍ਹਦੇ ਕਿੰਨੀ ਮੁਸ਼ਕਿਲ ਦੇ ਹਾਲਾਤਾਂ ਵਿੱਚ ਜੀ ਰਹੇ ਆ, ਇਹ ਤਾਂ ਉਹ ਲੋਕ ਜਾਣਦੇ ਆ। ਜੇ ਛੱਤ 'ਤੇ ਵੀ ਤੰਬੂ ਲਾ ਕੇ ਰਹਿ ਰਹੇ ਆ, ਅਤੇ ਜਦੋਂ ਹਵਾ ਚੱਲਦੀ, ਬਾਰਿਸ਼ ਆਉਂਦੀ ਹੈ, ਤਾਂ ਉਦੋਂ ਕਿੰਨਾ ਮੁਸ਼ਕਿਲ ਹੁੰਦਾ। ਔਰ ਆਪਣਾ ਸਮਾਨ ਸਮੇਟ ਕੇ ਘਰਾਂ 'ਚ ਬੈਠੇ ਲੋਕ ਬੇਘਰ ਹੋਏ ਆ, ਅਤੇ ਕਦੀ ਇੱਧਰ ਬੈਠਦੇ ਆ ਅਤੇ ਕਦੀ ਉੱਧਰ ਬੈਠਦੇ ਆ। ਕਿੰਨੀ ਮੁਸ਼ਕਿਲ ਦੇ ਹਾਲਾਤ, ਕਿਉਂਕਿ ਜਦੋਂ ਕਿਸੇ ਦੇ ਹੜ੍ਹ ਆਏ ਹੁੰਦੇ ਆ ਨਾ, ਅਤੇ ਰਿਸ਼ਤੇਦਾਰ ਵੀ ਚਾਰ ਕੁ ਦਿਨ ਤੁਹਾਡੀ ਮਦਦ ਕਰਦੇ ਆ, ਫਿਰ ਉਸ ਤੋਂ ਬਾਅਦ ਉਹ ਵੀ ਨਹੀਂ ਕਰਦੇ। ਇਹ ਤਾਂ ਇੱਕ ਲੰਬੇ ਲੌਂਗ ਟੈਨਿਓਰ ਦਾ ਹੈ ਕਿ ਇਹ ਤਾਂ ਹੈ ਨਹੀਂ ਵੀ ਇੱਥੋਂ ਫਲ ਤੋੜਿਆ ਅਤੇ ਤੁਹਾਨੂੰ ਫੜਾ ਤਾ ਅਤੇ ਚਲੋ ਮੇਰੇ ਭਾਈ, ਨਹੀਂ। ਔਰ ਕਦੀ ਜਿਹੜੀ ਇੰਨੀ 20 ਸਾਲ ਪਿੱਛੇ ਚਲਾ ਗਿਆ ਇੱਦਾਂ ਦੇ ਹੜ੍ਹ ਨਾਲ, ਉਹਦੇ ਤੋਂ ਉੱਭਰਦਿਆਂ ਉੱਭਰਦਿਆਂ ਬਹੁਤ ਟਾਈਮ ਲੱਗੇਗਾ। ਹਰ ਕੋਈ ਬੰਦਾ ਚਾਹੁੰਦਾ ਹੈ ਕਿ ਮੈਂ ਇਹਨਾਂ ਦੀ ਮਦਦ ਕਰ ਲੂੰਗਾ, ਪਰ ਉਹਨਾਂ ਦੀ ਜਦੋਂ ਪਰਮਾਤਮਾ ਹੀ ਮਦਦ ਕਰਾਵੇ ਨਾ, ਤੇ ਉਦੋਂ ਹੀ ਹੁੰਦੀ ਹੈ, ਅਤੇ ਕਿਸੇ ਦੇ ਦਿੱਤਿਆਂ ਕੁਛ ਵੀ ਨਹੀਂ ਫਰਕ ਪੈਂਦਾ। ਜਿਹੜਾ ਝੋਨਾ ਹੈ ਨਾ, ਉਹਦੀ ਫਸਲ ਅਤੇ ਜਦੋਂ ਦੇਖੋ ਕੋਈ ਮੋਰ ਬੋਲਦੇ, ਪੰਛੀ ਬੋਲਦੇ ਅਤੇ ਚਿੜੀਆਂ ਵੀ ਦਾਣਾ ਚੁਗਦੀਆਂ ਹੀ ਆ, ਹੈ ਨਾ। ਅਤੇ ਇੱਦਾਂ ਦੀ ਮਾਹੌਲ ਕਦੀ ਕਿਤੇ ਦੁਨੀਆ ਦੇ ਕਿਸੇ ਕੋਨੇ 'ਚ ਦੇਖਿਆ ਨਹੀਂ ਹੋਣਾ। ਹੜ੍ਹਾਂ ਦੀ ਮਾਰ ਝੱਲਦਾ ਪੰਜਾਬ, ਕਿਤੇ ਸਤਲੁਜ, ਕਿਤੇ ਰਾਵੀ, ਕਿਤੇ ਬਿਆਸ, ਇੱਦਾਂ ਦਾ ਰੂਪ ਧਾਰਨ ਕਰੇ ਆ ਜਿਹੜੇ ਦੇਖੋ ਲੋਕ ਪੂਜਾ ਕਰਨ, ਕੁਛ ਨਾ ਕੁਛ ਕਰਵਾਉਣ। ਕਈ ਵਾਰੀ ਇਹਨਾਂ ਦੇ ਪੁਲ 'ਤੇ ਜਾਂਦੇ, ਮਤਲਬ ਕਿ ਘਾਟ 'ਤੇ ਜਾਂਦੇ, ਹੈ ਨਾ, ਅਤੇ ਪੁਲ ਤੱਕ ਵੀ ਲੋਕ ਵੈਸੇ ਘੁੰਮਣ ਚਲੇ ਜਾਂਦੇ ਸੀ ਈਵਨਿੰਗ 'ਚ, ਪਰ ਇੰਨਾ ਸੋਹਣਾ ਬਣਿਆ ਵੀ ਸੀ ਅਤੇ ਅੱਜ ਸਾਰਾ ਕੁਛ ਪਾਣੀ ਓ ਪਾਣੀ ਹੋਇਆ। ਪਾਣੀ ਪਾਣੀ ਇੱਦਾਂ ਹੋ ਗਿਆ ਕਿ ਹਰ ਜਗ੍ਹਾ ਖੇਤ ਖਲਾਨ ਕੋਈ ਵੀ ਦੇਖ ਲਓ ਪਾਣੀ, ਕਿਤੇ ਝੋਨਾ ਨਜ਼ਰ ਨਹੀਂ ਆਉਂਦਾ। ਲੋਕਾਂ ਦੇ ਘਰ, ਕਈਆਂ ਨੇ ਵਿਚਾਰਿਆਂ ਨੇ ਚੀਜ਼ਾਂ ਜਿਹੜੀਆਂ ਇੰਸਟਾਲਮੈਂਟ 'ਤੇ ਬਣਾਈਆਂ, ਸਾਰੀਆਂ ਖਰਾਬ, ਸੱਤਿਆਨਾਸ। ਕਈਆਂ ਨੇ ਆਪਣੇ ਕੱਪੜੇ ਜਿਹੜੇ ਸੀਗੇ ਸ਼ੋਪ, ਕੱਪੜਿਆਂ ਦੀ ਸ਼ੋਪ ਦੀ, ਅੱਜ ਮੈਂ ਇੱਕ ਮੁੰਡੇ ਦੀ ਵੀਡੀਓ ਦੇਖੀ, ਉਹ ਸਾਰੇ ਹੀ ਕੱਪੜੇ ਖਰਾਬ ਹੋਏ ਹੋਏ, ਉੱਪਰ ਵਾਲੇ ਥਾਨ ਬਚੇ, ਜਿਹੜੇ ਨੀਚੇ ਸੀ ਉਹ ਕਿੰਨੇ, ਜੇ ਉਹਨੂੰ ਧੁਆਂਦਾ ਵੀ ਹੈ ਤਾਂ ਉਸ ਕੱਪੜੇ 'ਤੇ ਕਿੰਨਾ ਸੁੱਕਣ 'ਤੇ ਕਿੰਨਾ ਟਾਈਮ ਲੱਗਣਾ, ਅਤੇ ਲੋਕਾਂ ਨੂੰ ਪਤਾ ਲੱਗੇਗਾ ਕਿ ਇਹਨੇ ਸਾਰੇ ਹੀ ਕੱਪੜੇ ਵਾਸ਼ ਕਰਵਾਏ ਆ। ਅਤੇ ਬਾਕੀ ਜਦੋਂ ਵੀ ਅਸੀਂ ਕਿਤੇ ਝਾਤ ਮਾਰਦੇ ਹਾਂ ਤਾਂ ਉੱਥੇ ਨੁਕਸਾਨ ਦੀ ਇੱਕ ਨਵੀਂ ਤਸਵੀਰ ਨਜ਼ਰ ਆਉਂਦੀ ਹੈ। ਜੇ ਕੋਈ ਕਹਿੰਦਾ ਕਿ ਸਾਡਾ ਕੋਈ ਨੁਕਸਾਨ ਨਹੀਂ ਹੋਇਆ, ਤਾਂ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਜਿਹੜਾ ਉਹ ਉਸ ਬੰਦਾ ਇੱਦਾਂ ਕਹਿੰਦਾ ਉਹਦਾ ਨੁਕਸਾਨ, ਮਤਲਬ ਜੇ ਉਹ ਕਹਿੰਦਾ ਵੀ ਮੇਰਾ ਕੋਈ ਨੁਕਸਾਨ ਨਹੀਂ ਹੋਇਆ, ਲਓ ਲਾਈਟਲੀ ਲੈਂਦਾ, ਅਤੇ ਬਾੜ੍ਹ ਹੜ੍ਹ ਦੀ ਸਥਿਤੀ 'ਚ ਜਦੋਂ ਖੁਦ ਦੇ ਘਰ ਨੂੰ ਮਾਰ ਪਈ ਨਾ, ਤਾਂ ਪਤਾ ਫਿਰ ਲੱਗਣਾ। ਜਿਹੜੇ ਲੋਕਾਂ ਨੂੰ ਗੱਲਾਂ ਕਰਦੇ ਆ ਨਾ, ਫਿਰ ਇਹ ਹਟਾ ਲੈਣੀਆਂ ਚਾਹੀਦੀਆਂ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਬਈ ਅੱਜ ਗੱਲ ਕਰਦੇ ਆ ਵੀ ਰਾਤ ਜਿਹੜਾ ਜਲੰਧਰ ਮੀਂਹ ਪਿਆ ਭਾਈ, ਬਈ ਪੁੱਛੋ ਹੀ ਨਾ, ਹੈ ਨਾ? ਵੀ ਇੰਝ ਸੀ ਜਿਵੇਂ ਕੋਈ ਪਾਣੀ ਨੀਚੇ ਉਡੇਲ ਰਿਹਾ ਵੀ, ਜਾਣੀ ਕਿ ਨੀਚੇ ਪਾਣੀ ਸਾਰੇ ਦਾ ਸਾਰਾ ਸੁੱਟਿਆ। ਕਈ ਵਾਰੀ ਬਾਲਟੀ ਤੋਂ ਪਾਣੀ ਸੁੱਟ ਦਿੰਦੇ ਆ ਨਾ ਗਿਰਾ ਕੇ, ਇੱਦਾਂ ਡਿੱਗਦਾ ਸੀ ਪਾਣੀ ਅਤੇ ਪਾਣੀਓ ਪਾਣੀ ਹੋਇਆ ਹੋਣਾ ਜਲੰਧਰ, ਕਿਉਂਕਿ ਰਾਤ ਦੇ 1 ਵਜੇ, 12:45 ਸ਼ੁਰੂ ਹੋਇਆ ਮੀਂਹ। ਕੋਈ ਇੰਨੇ ਭਾਰੀ ਮੀਂਹ 'ਚ ਬਾਹਰ ਵੀ ਨਹੀਂ ਜਾਂਦਾ, ਅਤੇ ਪਰ ਸਾਰੇ ਕੋਈ ਕਦੀ ਵਾਸ਼ਰੂਮ ਉੱਠਿਆ ਗਿਆ ਤਾਂ ਕਿੱਦਾਂ ਵੀ ਸਭ ਨੇ ਵੇਖਿਆ, ਪਰ ਉਹ ਤੋਂ ਸੁੱਤਿਆ ਕੋਈ ਵੀ ਨਹੀਂ, ਕਿਉਂਕਿ ਇੰਨੀ ਜ਼ੋਰ ਦੀ ਮੀਂਹ ਪੈਂਦਾ ਪਿਆ ਸੀ, ਡਰ ਗਏ ਸੀ ਆਪਾਂ। ਆਪਣੇ ਘਰਾਂ ਦਾ ਵੀ ਖਦਸ਼ਾ ਪੈਦਾ ਹੋ ਜਾਂਦਾ, ਆਪਣੇ ਕੀ ਨਾ ਡੈਮ ਟੁੱਟਣ ਦਾ ਵੀ, ਕਈ ਦਰਿਆ ਦਾ ਬੰਨ੍ਹ ਕੋਈ ਟੁੱਟ ਨਾ ਜਾਵੇ, ਕੋਈ ਪਾਣੀ ਇੱਧਰ ਸਾਡੇ ਵੱਲ ਨਾ ਆ ਜਾਵੇ। ਇਹ ਤਾਂ ਡਰ ਦਾ ਮਾਹੌਲ ਅਤੇ ਸਹਿਮ ਦਾ ਮਾਹੌਲ ਸੀਗਾ ਸਾਰਿਆਂ ਦੇ ਵਿੱਚ। ਕਿਤੇ ਬਿਜਲੀ ਚਮਕ ਰਹੀ ਸੀ, ਇੰਨਾ ਕੜਕ ਰਿਹਾ ਸੀਗਾ, ਅਤੇ ਮੈਨੂੰ ਪਤਾ ਲੱਗਾ ਉੱਧਰ ਦਾਨਸ਼ਮੰਦਾ ਵਾਲੀ ਸਾਈਡ ਕੋਈ ਸ਼ੋਪ 'ਤੇ ਗਿਰੀ ਹੈ, ਉਹ ਸੜ ਗਈ ਸੀ। ਇਸ ਮਾਹੌਲ ਦੇ ਵਿੱਚ ਜੀਣਾ ਕਿੰਨਾ ਔਖਾ, ਕਿੰਨਾ ਔਖਾ ਆ ਇਹਨਾਂ ਸਭ ਸੰਤਾਪਾਂ ਨੂੰ ਸਹਿਣਾ। ਪੰਜਾਬ ਦੇ ਉੱਤੇ ਪਤਾ ਨਹੀਂ ਕਿਹੜੀ ਕੁਦਰਤੀ ਕਰੋਪੀ ਆ ਗਈ। ਵੈਸੇ ਹਿਮਾਚਲ 'ਚ ਵੀ, ਔਰ ਹਿਮਾਚਲ ਵੀ ਕਦੀ ਪੰਜਾਬ ਦਾ ਹੀ ਪਾਰਟ ਹੁੰਦਾ ਸੀ, ਦੋਨਾਂ ਸਟੇਟਸ ਦੇ ਵਿੱਚ ਇੰਨੀ ਤਬਾਹੀ। ਜੰਮੂ ਕਸ਼ਮੀਰ ਵੀ ਹੈ, ਬਾਕੀ ਸਟੇਟ ਵੀ ਹੈ, ਇੱਦਾਂ ਬਾਰਿਸ਼ ਹੁੰਦੀ ਹੈ, ਪਰ ਜਿੰਨੀ ਕੁ ਹੁੰਦੀ ਹੈ ਹਲਕੀ ਮੋਟੀ ਬਾਰਿਸ਼ ਹੁੰਦੀ ਹੈ, ਜਾਂ ਇੱਦਾਂ ਦੀ ਬਾਰਿਸ਼ ਨੂੰ ਕੰਟਰੋਲ ਕਰਨਾ ਵੀ ਸੌਖਾ ਹੈ। ਪਰ ਆਓ ਸਾਰੇ ਮਿਲ ਕੇ ਹੰਭਲਾ ਮਾਰੀਏ। ਹਰ ਬੰਦਾ ਹੀ ਉਹਨਾਂ ਦੀ ਕੋਈ ਨਾ ਕੋਈ ਮਦਦ ਜਿੰਨੀ ਵੀ ਕਰ ਸਕਦਾ ਨਾ ਕਰੇ, ਕਿਉਂਕਿ ਜਿਹੜੇ ਲੋਕ ਮੁਸੀਬਤਾਂ ਵੇਲੇ ਨਾ ਛੱਡ ਕੇ ਭੱਜ ਜਾਂਦੇ ਆ ਨਾ, ਮੈਂ ਖੁਦ ਆਪਾਂ ਐਕਸਪੀਰੀਅੰਸ ਕੀਤਾ, ਅਤੇ ਜਦੋਂ ਬੰਦੇ ਦੇ ਮੁਸ਼ਕਲਾਂ ਦੇ ਹਾਲਾਤ ਹੁੰਦੇ, ਉਹ ਸਾਰੇ ਭੱਜ ਜਾਂਦੇ ਆ, ਕੋਈ ਨਹੀਂ ਆਉਂਦਾ, ਕੋਈ ਨਹੀਂ ਬਾਂਹ ਫੜਨ ਵਾਲਾ ਹੁੰਦਾ। ਗੱਲਾਂ ਜਾਂ ਦਿਖਾਵੇ ਲਈ ਕਈ ਲੋਕ ਕਰਦੇ ਆ, ਪਰ ਇੱਦਾਂ ਦੇ ਲੋਕਾਂ ਨੂੰ ਉੱਥੇ ਬਿਲਕੁਲ ਵੀ ਜਾਣਾ ਨਹੀਂ ਚਾਹੀਦਾ, ਬਲਕਿ ਉਹੀ ਲੋਕ ਜਾਣ ਜਿਹੜੇ ਕੋਈ ਕੰਮ ਕਰ ਲੈਂਦੇ ਆ, ਜਿਹੜੇ ਇੱਕ ਚੰਗੇ ਵਲੰਟੀਅਰ ਨੇ, ਜਿਹੜੇ ਇਸ ਸਿਚੁਏਸ਼ਨ ਨੂੰ ਹੈਂਡਲ ਕਰ ਲੈਂਦੇ ਆ।
ਕਿਉਂਕਿ ਇਹਨਾਂ ਲੋਕਾਂ 'ਤੇ, ਆਪਾਂ ਲੋਕਾਂ 'ਤੇ ਭਰੋਸਾ ਕਰਦੇ ਹਾਂ, ਪਰ ਇਹ ਸਰਕਾਰ ਵੀ ਜੇ ਸਾਡੇ 'ਤੇ ਭਰੋਸਾ ਕੀਤਾ ਤਾਂ ਉਸ 'ਤੇ ਪੂਰਾ ਉਤਰੋ। ਇਹ ਨਾ ਸੋਚੋ ਕਿ ਇੰਨਾ ਰਾਸ਼ਨ ਕਿੱਥੇ ਗਿਆ ਜਾਂ ਕੌਣ ਲੈ ਗਿਆ, ਕੀ ਹੋ ਗਿਆ। ਆਪਣਾ ਕਰਮ ਕਰਦੇ ਰਹੋ, ਉਹਨਾਂ ਨੇ ਹੀ ਖਾਣਾ ਆ, ਰਾਸ਼ਨ ਕੋਈ ਵੀ ਨਹੀਂ ਲੈ ਕੇ ਗਿਆ ਹੁੰਦਾ। ਅਤੇ ਜਿਹੜਾ ਲੋਕ ਨੇ ਆਪ ਮੁਹਾਰੇ ਲੱਗ ਜਾਂਦੇ ਆ, ਆਪ ਮੁਹਾਰੇ ਲੱਗ ਕੇ ਮਦਦ ਕਰਦੇ ਆ, ਪਿੰਡਾਂ ਵਿੱਚੋਂ ਰਾਸ਼ਨ ਇਕੱਠਾ ਕਰ, ਅਚਾਰ ਇਕੱਠਾ ਕਰ ਜਾਂ ਪਸ਼ੂਆਂ ਨੂੰ ਪਾਉਣ ਲਈ ਕੀ ਜਿਹੜੀ ਚੀਜ਼ ਹੈ ਉਹਨਾਂ ਦੇ ਕੋਲ ਨਹੀਂ ਹੈ ਹੁਣ। ਅਤੇ ਆਪਾਂ ਸਾਰੇ ਰਲ ਕੇ ਹੰਭਲਾ ਮਾਰੀਏ ਅਤੇ ਜਦੋਂ ਸਾਰਾ ਪੰਜਾਬ ਹੀ ਰਲ ਕੇ ਤਿਲ ਫੁੱਲ ਦੀ ਇੱਦਾਂ ਭੇਟਾ ਖੋਲ੍ਹ ਦਿਓ ਕਿ ਹਰ ਇੱਕ ਬੰਦਾ ਜਿਹੜੀ ਆ ਕੁਛ ਨਾ ਕੁਛ ਮਦਦ ਜ਼ਰੂਰ ਕਰੇ ਤਾਂ ਕਿ ਉਹਨਾਂ ਲੋਕਾਂ ਦਾ ਕੁਛ ਬਣ ਸਕੇ। ਧੰਨਵਾਦ ਸਾਰਿਆਂ ਦਾ ਬਹੁਤ।